ਲਓ ਵੀ ਮਿੱਤਰੋ, ਜਿਹੜੇ ਭਰਾ ਕਹਿੰਦੇ ਵੱਡੇ ਕੱਦ ਵਾਲੀ ਘੋੜੀ ਹੋਵੇ ਤੇ ਗੱਭਣ ਹੋਵੇ, ਕੱਦ ਵੀ ਵੱਡਾ ਲਿਆ ਤਾਂ ਗੱਭਣ ਵੀ ਲਿਆਤੀ ਤੇ ਘੋੜੀ ਪਲੀ ਪੁਲੀ ਵੀ ਚੰਗੀ ਹੋਈ, ਦੇਖਣ ਨੂੰ ਖੁਰਨੀ ਤੇ ਬੰਨੀ ਵੀ ਸੋਹਣੀ ਲੱਗੂ। ਹੁਣ ਤੁਸੀਂ ਹਿੰਮਤ ਕਰਿਓ, ਖਰੀਦਣ ਵਾਲੇ ਬਣਿਓ, ਰੇਟ ਵੀ ਜਾਇਜ਼ ਆ, ਤੁਹਾਨੂੰ ਸਾਰੀਆਂ ਆਫਰਾਂ ਹੀ ਦੇਤੀਆਂ। ਦੂਰੋਂ ਤਾਂ ਘੋੜੀ ਘੋੜੇ ਦਾ ਭੁਲੇਖਾ ਪਾਉਂਦੀ ਆ, ਬਾਡਾ ਬੁੱਡਾ ਐਡਾ ਜ਼ਿਆਦਾ। ਸਾਰੀ ਡਿਟੇਲ ਦਵਾਂਗੇ, ਬਸ ਵੀਡੀਓ 3 ਕੁ ਮਿੰਟਾਂ ਦੀ ਹੈ, ਸਾਰੀ ਦੇਖ ਲਓ। ਪਹਿਲਾਂ ਤਾਂ ਸਵਾਗਤ ਆ ਸਾਰੇ ਸੱਜਣਾਂ ਦਾ ਜਿਹੜੇ ਬਾਬਾ Jita Stud Farm YouTube channel ਤੇ ਇਹ ਵੀਡੀਓ ਦੇਖਦੇ ਆ, ਤੇ ਜਿਹੜੇ ਸੱਜਣ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਇੱਕ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਇਆ ਤੁਹਾਡੇ ਸਾਹਮਣੇ। ਦੋਸਤੋ, ਅੱਜ ਘੋੜੇ ਦਾ ਭੁਲੇਖਾ ਨਾ ਖਾ ਜਾਓ, ਘੋੜੀ ਆ, ਕੱਦ ਬਾਡੀ ਵਾਲੀ ਘੋੜੀ ਆ ਜੀ, ਉੱਪਰੋਂ ਗੱਭਣ ਚੈੱਕ ਪਾਸ ਆ, ਹਾਈਟ, ਬਰੀਕੀ, ਹੁਸਨ ਸਾਰੀਆਂ ਚੀਜ਼ਾਂ ਪੂਰੀਆਂ ਇਹ 'ਚ, ਤੇ ਰੇਟ ਵਾਲਾ ਵੀ ਆਪਾਂ ਜਾਇਜ਼ ਹੀ ਮੰਗਿਆ। ਸੋ ਜਿਹੜੇ ਵੀ ਸੱਜਣ ਚੰਗੀ ਘੋੜੀ ਬਰੀਡਿੰਗ ਵਾਸਤੇ ਭਾਲਦੇ ਆ ਤਾਂ ਆਹ ਘੋੜੀ ਦੇਖ ਲਿਓ। ਡਿਟੇਲ ਸਾਰੀ ਦੇਵਾਂਗੇ, ਬਸ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜਿਹੜਾ ਭਰਾ ਕੋਈ ਸੱਜਣ ਇਦਾਂ ਦੀ ਘੋੜੀ ਭਾਲਦਾ ਉਹਦੇ ਤਾਈਂ ਵੀਡੀਓ ਪਹੁੰਚ ਜੇ। ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਜਾਇਜ਼ ਰੇਟ ਵਿੱਚ ਚੰਗੇ ਤੋਂ ਚੰਗਾ ਜਾਨਵਰ ਲੈਣ ਲਈ। ਤੇ ਅੱਜ ਦੋਸਤੋ ਵੱਧਦੇ ਹਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਘੋੜੀ ਦੀ ਡਿਟੇਲ। ਦੋਸਤੋ, 5.5 6 ਸਾਲ ਘੋੜੀ ਦੀ ਉਮਰ ਆ ਜੀ, ਹਾਈਟ 62 ਇੰਚ, ਚੰਬੀ ਘੋੜੀ ਆ, ਡੋਡਾਂ ਵਾਲੇ ਅਲੀ ਦੇ ਬੱਚੇ ਤੋਂ ਨੁਕਰੇ ਤੋਂ ਮੇਟ ਹੋਈ ਹੋਈ ਆ। ਸਾਰੀ ਆਪਾਂ ਨੂੰ ਫੋਟੋ ਵੀਡੀਓ ਮਿਲ ਜੂ ਜੀ, ਘੋੜੇ ਵਾਲਿਆਂ ਤੋਂ ਕਨਫਰਮ ਕਰਾ ਦਾਂਗੇ। 62 ਇੰਚ ਫੱਟੀ ਵਾਲੀ ਹਾਈਟ ਆ ਜੀ। ਬਾਡਾ ਬੂਡਾ ਘੋੜੀ ਦਾ ਬਹੁਤ ਜ਼ਿਆਦਾ ਖੁੱਲ੍ਹਾ, ਦੇਖਣ ਨੂੰ ਘੋੜਿਆਂ ਦਾ ਭੁਲੇਖਾ ਪਾਉਂਦੀ ਆ। ਆਮ ਤੌਰ 'ਤੇ ਜ਼ਿਆਦਾਤਰ ਫੋਨ ਆਉਂਦੇ ਆ, ਮੰਨ ਲਓ 100% ਇਹ ਫੋਨ ਆਉਂਦਾ, ਉਹ 'ਚੋਂ 40% ਫੋਨ ਇਹ ਹੁੰਦੇ ਆ ਬਾਈ 61 ਤੋਂ ਪਲੱਸ ਹੋਵੇ ਘੋੜੀ, 62 ਹੋਵੇ, ਬਾਡੀ ਵਾਲੀ ਘੋੜੀ ਹੋਵੇ, ਘਰੇ ਖੁਰਨੀ ਤੇ ਬੰਨੀ ਸੋਹਣੀ ਲੱਗੇ। ਤਾਂ ਮਿੱਤਰੋ ਆਹ ਘੋੜੀ ਲੈ ਜਾਓ, ਘਰੇ ਖੁਰਨੀ ਤੇ ਛੱਡ ਜਿੱਥੇ ਮਰਜ਼ੀ ਬੰਨ੍ਹ ਦਿਓ, ਘੋੜੀ ਆ ਕੇ ਕੋਈ ਨਿੰਦੂ ਨਹੀਂ। ਨੰਬਰ 2 ਤੇ ਗੱਭਣ ਚੈੱਕ ਪਾਸ। ਨਵੇਂ ਭਰਾਵਾਂ ਦੀ ਇਹੀ ਹੁੰਦੀ ਆ ਮਨ ਦੀ ਰੀਝ ਬਈ ਯਾਰ ਗੱਭਣ ਘੋੜੀ ਮਿਲ ਜੇ, ਕਿਉਂਕਿ ਜ਼ਿਆਦਾਤਰ ਭਰਾਵਾਂ ਨੂੰ ਕਈ ਵਾਰ ਨਵਾਂ ਬੰਦਾ ਜਦੋਂ ਲੈਂਦਾ ਉਹਨੂੰ ਹੀਟ ਦਾ ਨਹੀਂ ਪਤਾ ਚੱਲਦਾ, ਤੇ ਇਕੱਲੀ ਘੋੜੀ ਹੀਟ ਵੀ ਲੇਟ ਕੱਢਦੀ ਆ, ਸੀਜ਼ਨ ਬਾਈ ਸੀਜ਼ਨ ਕੱਢਦੀ। ਜਿੱਥੇ 4-5 ਘੋੜੀਆਂ ਜਾਂ 2-3 ਵੀ ਹੋਣ, ਘੋੜੀ ਹੀਟ 'ਚ ਆ ਜਾਂਦੀ ਹੈ ਮਹੀਨੇ ਬਾਅਦ, ਪਰ ਜਿੱਥੇ ਇਕੱਲਾ ਜਾਨਵਰ ਰਹਿ ਜੇ ਉੱਥੇ ਘੋੜੀ ਸੀਜ਼ਨ ਤੋਂ ਸੀਜ਼ਨ ਹੀ ਹੀਟ ਕੱਢੇ, ਤਾਂ ਨਵੇਂ ਬੰਦੇ ਨੂੰ ਉਹ ਚੀਜ਼ ਦੀ ਪਰੇਸ਼ਾਨੀ ਹੋ ਜਾਂਦੀ, ਉੱਪਰੋਂ ਫੀਸ ਦੇਣੀ ਪੈਂਦੀ ਆ ਤੇ ਮਨ 'ਚ ਡਰ ਹੁੰਦਾ ਪਤਾ ਨਹੀਂ ਉਦੋਂ ਬਾਅਦ ਗੱਭਣ ਰਹੂ ਜਾਂ ਨਹੀਂ ਰਹੂ। ਤਾਂ ਮਿੱਤਰੋ ਉਹ ਵੀ ਤੁਹਾਡਾ ਸਾਰਾ ਡਰ ਆਪਾਂ ਕੱਢ ਦਿੰਦੇ ਆ। ਘੋੜੀ ਗੱਭਣ ਚੈੱਕ ਪਾਸ ਆ 3 ਮਹੀਨਿਆਂ ਦੀ। ਆਇਓ ਘੋੜੀ ਦੇਖਿਓ, ਜੇ ਪਸੰਦ ਹੋਈ ਚਾਹੇ ਆਪਦਾ ਡਾਕਟਰ ਨਾਲ ਲਿਆਇਓ, ਆਪਦੀ ਤਸੱਲੀ ਗੱਭਣ ਦੀ ਚੈੱਕ ਕਰਾ ਕੇ ਲੈ ਜਾਓ। ਤੇ ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ, 62 ਇੰਚ ਦੀ ਘੋੜੀ ਆ, ਬਾਲ ਭੌਰੀਆਂ ਦੀ ਜਮਾਂ ਸਾਫ਼ ਆ, ਸਵਾਰੀ ਸੂਰੀ ਦੀ ਚੰਗੀ ਆ। ਦੂਰੋਂ ਤਾਂ ਘੋੜੀ ਘੋੜੇ ਦਾ ਭੁਲੇਖਾ ਹੀ ਪਾਉਂਦੀ ਹੈ। ਤੇ ਮੂਹਰੇ ਮਿੱਤਰੋ ਬੱਚੇ ਵੀ ਪੂਰੇ ਟੌਪ ਦੇ ਦਿੰਦੀ ਆ। ਦੋ ਸੂਏ ਘੋੜੀ ਨੇ ਦੇਤਾ, ਪਹਿਲੇ ਸੂਏ ਨੁਕਰੇ ਤੋਂ ਭਰਾਈ ਸੀ, ਨੁਕਰਾ ਬੱਚਾ ਦਿੱਤਾ ਸੀ, ਦੂਜੇ ਸੂਏ ਕਰਾਮਾਤੀ 2 ਤੋਂ ਭਰਾਈ ਸੀ, ਕਰਾਮਾਤੀ 2 ਦਾ ਇਹਨੇ ਲਾਸਟ ਬੱਚਾ ਘੋੜੀ ਨੇ ਦਿੱਤਾ ਸੀ, ਵਛੇਰੀ ਆਈ ਸੀ, ਬਹੁਤ ਚੰਗੇ ਰੇਟ ਤੇ ਵਛੇਰੀ ਇਹਦੀ ਵਿਕੀ ਹੈ ਜੀ।
ਮਾਰਵਾੜੀ ਬੱਚੀ ਸੀ। ਤਾਂ ਦੋਸਤੋ, ਤੀਜੀ ਵਾਰ ਫੇਰ ਨੁਕਰੇ ਤੋਂ ਭਰਾਈ ਆ। ਤਾਂ ਤੁਹਾਨੂੰ ਇਹ ਵੀ ਫਾਇਦਾ ਹੋ ਜਾਣਾ, ਘੋੜੀ ਇਦਾਂ ਦੀ ਆ, ਜਿੱਦਾਂ ਦਾ ਮਰਜ਼ੀ ਮਾਰਵਾੜੀ ਘੋੜਾ ਛੱਡ ਲਈਏ ਤਾਂ ਮਾਰਵਾੜੀ ਬੱਚਾ ਦਊ, ਨੁਕਰਾ ਛੱਡ ਲਈਏ ਤਾਂ ਨੁਕਰਾ ਬੱਚਾ ਦਊ। ਤੇ ਬਾਕੀ ਗਰਦਨ, ਲੈਂਥ, ਕੰਨ ਕੰਡੀਸ਼ਨ ਸਾਰੇ ਪਾਸਿਓਂ ਓਕੇ ਰਿਪੋਰਟਾਂ। ਕਿਸੇ ਵੀ ਪਾਸਿਓਂ ਘੋੜੀ ਹੱਥ ਧਰਾਊ ਨਹੀਂ, ਚੰਗੀ ਆ, ਬਾਡੀਦਾਰ ਘੋੜੀ ਆ, ਮਜ਼ਬੂਤੀ ਵਾਲੀ, ਸੁੰਬ ਸੁੰਬ ਮਜ਼ਬੂਤ ਆ ਤੇ ਗਰਦਨ ਗੁਰਦਨ ਲੰਮੀ ਆ, ਮੰਨ ਲਓ ਬਰੀਡਿੰਗ ਵਾਲੀ ਘੋੜੀ ਆ। ਤੇ ਰੇਟ ਆਪਾਂ ਮੈਂ ਫੇਰ ਦੱਸ ਦਿੰਦਾ, ਰੇਟ ਜਾਇਜ਼ ਹੋਊ। ਆਮ ਤੌਰ ਤੇ ਨਹੀਂ ਤਾਂ 62 62 ਇੰਚ ਦੀਆਂ ਘੋੜੀਆਂ 3-3, 4-4, 5-5 ਲੱਖ ਰੁਪਈਆ ਮੁੱਲ ਮੰਗੀ ਜਾਂਦੇ ਆ, ਪਰ ਇਹ ਰੇਟ ਜਮਾਂ ਜਾਇਜ਼ ਹੋਊ ਇਹਦਾ। ਸੋ ਬਿਨਾਂ ਕਿਸੇ ਡਰ ਤੋਂ ਫੋਨ ਲਾ ਲਿਓ ਜੀ, ਰੇਟ ਤੁਹਾਡੇ ਜੇਬ ਦੇ ਅਨੁਸਾਰ ਬਹਿ ਜਾਣਾ ਤੇ ਮਾਰਕੀਟ ਨਾਲੋਂ ਸਸਤੀ ਮਿਲੂ ਤੁਹਾਨੂੰ। ਤੇ ਜੇ ਪਸੰਦ ਆਈ ਤਾਂ ਸਾਹਮਣੇ ਆ ਕੇ ਘੋੜੀ ਦੇਖ ਕੇ ਸੌਦਾ ਕਰ ਲਿਓ। ਧੰਨਵਾਦ, ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ।